ਹਾਂਜੀ ਬਾਬਾ, ਅੱਜ ਆਪਣਾ ਅਗਲਾ ਬਲੌਗ ਤੇ ਅੱਜ ਆਪਾਂ ਯਾਰ ਸੰਗਰੂਰ ਆਪਾਂ ਨੂੰ ਥੋੜਾ ਕੰਮ ਸੀ ਤੋ ਚੱਲਦੇ ਆਪਾਂ ਬੈਂਕ ਕਰਾਉਣ, ਬੈਂਕ 'ਚ ਕੰਮ ਕਰਾਉਣ ਆਏ, ਸ਼ੀਟਾਂ ਵਾਲੇ ਕਰਾ ਕੇ ਤੇ ਹੁਣ ਆਪਾਂ ਚੱਲੇ ਸੰਗਰੂਰ। ਤੇ ਆਪਾਂ ਜਾਂਦੇ ਹਾਂ ਗੁਰੂ ਘਰ, ਗੁਰਦੁਆਰੇ ਮੱਥਾ ਟੇਕਦੇ ਆ ਤੇ ਤੁਹਾਨੂੰ ਦਿਖਾਉਣਾ ਅੰਦਰਲਾ ਵਿਊ ਤੇ ਨਾਲੇ ਟੇਕਦੇ ਆ ਮੱਥਾ। ਜੀ ਆਪਾਂ ਪਹੁੰਚ ਗਏ ਗੁਰਦੁਆਰੇ। ਇਹ ਭਲਵਾਨ ਰੋਡ ਤੇ ਆਉਂਦਾ ਗੁਰਦੁਆਰਾ ਸੰਗਰੂਰ ਨੂੰ ਜਾਂਦੇ ਜਦੋਂ ਆਪਾਂ। ਲਓ ਜੀ, ਆਪਾਂ ਨਾਨਕਿਆਣਾ ਗੁਰਦੁਆਰੇ ਆ ਗਏ ਸੰਗਰੂਰ ਇਸ ਟਾਈਮ। ਵਿਊ ਬੜਾ ਸੋਹਣਾ ਗਾ ਤੇ ਹੁਣ ਆਪਾਂ ਟੇਕਦੇ ਹਾਂ ਮੱਥਾ। ਸਰੋਵਰ ਦੇਖੋ ਬਾਬਾ, ਮੱਛੀਆਂ ਸਰੋਵਰ 'ਚ। ਇੱਥੇ ਵਿਸਾਖੀ ਵਾਲੇ ਦਿਨ ਤਰਾਗੀਆਂ ਚੜ੍ਹਦੀਆਂ ਨੇ ਤੇ ਮੈਨੂੰ ਤਰਾਗੀ ਉਰੇ ਮਿਲੀ ਸੀਗੀ। ਵਿਸਾਖੀ ਨੂੰ ਉਰੇ ਮੇਲਾ ਵੀ ਭਰਦਾ ਗਾ ਵੱਡਾ। ਸਾਹਮਣੇ ਆਪਣਾ ਲੰਗਰ ਹਾਲ ਆ। ਲਓ ਜੀ, ਹੁਣ ਆਪਾਂ ਪੀਣ ਲੱਗ ਗਏ ਚਾਹ ਲੰਗਰ ਹਾਲ 'ਚ ਜਾ ਕੇ ਤੇ ਚਾਹ ਪੀ ਕੇ ਆਪਾਂ ਚੱਲਦੇ ਹਾਂ ਸੰਗਰੂਰ। ਓਕੇ, ਆਪਾਂ ਪਹੁੰਚ ਗਏ ਇਸ ਟਾਈਮ ਸੰਗਰੂਰ ਬਾਜ਼ਾਰ ਦੇ ਲਵੇ। ਲਓ ਜੀ, ਅਰਸ਼ ਮਿਲ ਗਿਆ ਆਪਾਂ ਨੂੰ। ਕੀ ਹਾਲ ਅਰਸ਼ ਬਾਈ?
ਵਧੀਆ ਵਧੀਆ।
ਲਓ ਜੀ, ਅਰਸ਼ ਲੱਗ ਗਿਆ ਰੈਸਟੋਰੈਂਟ ਬੰਦ ਕਰਨ ਡੰਡੇ ਨਾਲ। ਤੇ ਹੁਣ ਆਪਾਂ ਚੱਲਦੇ ਆਂ ਪਿੰਡ ਨੂੰ। ਆ ਲਓ ਜੀ, ਟਰੱਕ ਯੂਨੀਅਨ ਦੇ ਨਾਲ ਹੋਟਲ ਆ ਕਨਵਰ ਆਪਣਾ ਸੁਨਾਮ ਰੋਡ ਤੇ, ਤੇ ਇੱਥੇ ਆਵੋ, ਇਹ ਨੰਬਰ ਨੇ।
ਫਿਰ ਮੁੜ ਗਿਆ।
ਹੁਣ ਆਪਾਂ ਜਾ ਰਹੇ ਹਾਂ ਪਿੰਡ ਨੂੰ। ਲਓ ਜੀ ਬਾਈ, ਸ਼ੀਟਾਂ ਲੈ ਕੇ ਤੇ ਸ਼ੀਟਾਂ ਵਾਲੇ ਪੀਤਾ ਆਪਾਂ ਨੇ ਸੂਪ, ਚਨਾ ਸੂਪ, ਤੇ ਹੁਣ ਆਪਾਂ ਚੱਲੇ ਹਾਂ ਪਿੰਡ ਨੂੰ। ਬਾਈ, ਜਿਹਨੇ ਕਿਸੇ ਨੇ ਕੰਮ ਕਰਾਉਣਾ, ਜੱਗੀ ਤੋਂ ਕਰਾਓ, ਸਾਡੇ ਪਿੰਡ ਦਾ ਇਹ ਕਲਰ ਕੋਟ। ਇਹ ਡਾਕਟਰ ਦੀ ਦੁਕਾਨ ਮੂਹਰੇ ਦੁਕਾਨ ਆ ਜੀ ਬੰਦੇ ਦੀ। ਜੱਗੀ, ਦੱਸ ਦੇ ਵੀਰੇ, ਕਾਰਡ ਹੈਗਾ ਆਪਣਾ ਕੋਈ?
ਕਾਰਡ ਤਾਂ ਨਹੀਂ ਹੈਗਾ ਬਈ।
ਨੰਬਰ ਦੱਸ ਦੇ ਫਿਰ।
ਨੰਬਰ ਲਿਖ ਲਓ ਬਈ।
ਤਾਂ ਇੰਸਟਾ ਆਈਡੀ ਦੱਸ ਦੇਣਾ, ਨੰਬਰ ਦਾ ਕੰਮ ਦੱਸਣਾ, ਪਰਸਨਲ ਹੁੰਦਾ ਨੰਬਰ ਦਾ ਹਨਾ।
ਜੱਗੀ ਕੋਟ।
ਜੱਗੀ ਕੋਟ। ਲਓ ਜੀ, ਯਸ਼ਮਾਨ ਮਿਲ ਗਿਆ ਜੀ ਮੈਨੂੰ ਸੰਗਰੂਰ ਤੋਂ ਬਾਅਦ, ਤੇ ਹੁਣ ਆਪਾਂ ਸੀਟਾਂ ਲੈ ਜਾ ਰਹੇ ਸੀਗੇ।
6:20 ਹੋ ਗਏ, ਸੀਟ ਵਾਲੇ ਤੋਂ ਵਾਪਸ ਘਰ ਨੂੰ ਚੱਲਿਆ।
6:20 ਮਿੰਟ ਤੇ ਹੁਣ ਅਸੀਂ ਜਾ ਰਹੇ ਹਾਂ ਪਿੰਡ ਨੂੰ, ਤੇ ਆਪਾਂ ਬਲੌਗ the and ਕਰਾਂਗੇ, ਇੱਕ ਕਲਿੱਪ ਬਣਾਵਾਂਗੇ ਘਰੇ ਆ ਕੇ।
ਹਾਂ, ਬਾਕੀ ਜੇ ਭਾਈ ਵਲੌਗ ਵਧੀਆ ਲੱਗਦਾ ਤਾਂ ਮੁੰਡੇ ਦਾ ਚੈਨਲ, ਇਹਦਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ ਯਾਰ, ਬਹੁਤ ਘੈਂਟ ਵਲੌਗ ਬਣਾਉਂਦਾ।
ਲਾਈਕ ਜ਼ਰੂਰ ਕਰਿਆ ਕਰੋ ਯਾਰ, ਲਾਈਕ ਵੀ ਕਰਿਆ ਕਰੋ ਬਾਈ ਬਣ ਕੇ, ਤੇ ਸਬਸਕ੍ਰਾਈਬ ਤਾਂ ਕਰਨੀ ਕਰਨਾ।
ਹਾਂ।
ਸ਼ਾਮ ਨੂੰ ਆ ਗਏ ਅਸੀਂ ਮੰਦਿਰ, ਤੇ ਨਾਲ ਮੇਰੇ ਹੈਰੀ।
ਆਹ ਦੇਖੋ ਜੀ ਮਦਾਨ ਵਾਲੀ ਦਾ ਮੰਦਰ ਜੀ, ਆਪਣੀ ਮਾਈ ਸਾਹਮਣੀ ਦਾ ਜੀ। ਆਹ ਹੈਗਾ ਆਪਣਾ ਪਿੰਡ ਹੀ ਕੋਟ ਕਲਾਂ ਜੀ।
ਕਲਰ ਕੋਟ, ਕੋਟ ਕਲਾ।
ਹਾਂਜੀ, ਕਲਰ ਕਲਾਂ। ਆਪਾਂ ਆਏ ਆ ਜੀ ਮੰਦਰ ਤੇ। ਵੀਰ ਜੀ, ਇਹਨਾਂ ਨੂੰ ਮੰਦਰ ਦਿਖਾ ਦਿਓ ਜੀ, ਆ ਜਾਓ ਜੀ। ਆ ਜੀ ਬਾਬੇ ਦੀ ਸਮਾਧ ਆ ਜੀ। ਆਹ ਢੋਲਕੀ ਪਈ ਆ ਜੀ, ਢੋਲਕੀ ਵਾਲਾ ਬਾਬਾ ਕਦੇ ਗਿਆ ਹੋਇਆ ਜੀ।
ਢੋਲਕੀ, ਢੋਲਕੀ ਵਾਲਾ
ਆਹ ਦੇਖੋ ਜੀ, ਆਹ ਚਾਰ ਸਮਾਧਾਂ ਨੇ ਜੀ। ਆਹ ਵੀ ਸਮਾਧ ਆ ਜੀ। ਆਹ ਸਾਡੇ ਜੀ ਪਰਦਾਦੇ ਦੀ ਸਮਾਧ ਆ, ਦਿਖਾ ਦਿਓ ਜੀ ਉਹਨਾਂ ਨੂੰ। ਆਹ ਮਾਈਆ ਦਾ ਜੀ ਚੇਲਾ ਸੀ, ਤੁਸੀਂ ਪੜ੍ਹ ਸਕਦੇ ਹੋਗੇ ਜੀ। ਉਰੇ ਆਇਆ। ਆਹ ਵੀ ਸਮਾਧਾਂ ਨੇ ਜੀ ਆਪਣੇ ਉਹ ਬਾਬਿਆਂ ਦੀਆਂ ਨੇ। ਆ ਜੀ ਮਾਈ ਸੀਤਲਾ ਦਾ ਆਪਣਾ ਜੀ ਸਮਾਧ ਆ ਜੀ। ਆਹ ਮੰਦਰ ਦੀ ਉਸਾਰੀ ਦਾ ਜੀ ਵੱਧ ਤੋਂ ਵੱਧ ਯੋਗ ਪਾਇਓ ਜੀ, ਯੋਗਦਾਨ ਪਾਓ ਜੀ ਮੰਦਰ ਤੇ ਜੀ।
ਯੋਗਦਾਨ ਪਾਓ ਜੀ ਮੰਦਿਰ ਦੇ।
ਉਹ ਦੇਖੋ ਜੀ ਕੁੱਤੇ ਕਿਵੇਂ ਭੱਜੇ ਫਿਰਦੇ ਆ ਜੀ,
ਉਹ ਤਾਂ ਛੱਡ ਦੂੰਗਾ, ਕੰਮ ਚੱਲ ਰਿਹਾ ਮੰਦਿਰ ਤੇ ਨਾ ਕਹਿ।
ਕੰਮ ਚੱਲ ਰਿਹਾ ਜੀ। ਕੁੱਤਿਆਂ ਨੂੰ ਵੀ ਭਜਾਉਣਾਗਾ, ਮਾਈਆਂ ਦਾ ਉਹ ਖਵਾਈ ਜਾਂਦੇ ਆ ਜਿਹੜਾ ਮੱਥਾ ਟੇਕ ਜਾਂਦੇ ਆ ਜੀ। ਆਹ ਦੇਖੋ ਜੀ ਕਾਲੀ ਮਾਤਾ ਜੀ ਆਪਣੀ, ਉਹ ਬਾਬਿਆਂ ਦੀ ਸਮਾਧਾਂ ਨੇ।
ਹਾਂਜੀ, ਇਹ ਸੀ ਆਪਣਾ ਅੱਜ ਦਾ ਬਲੌਗ, ਤੇ ਅੱਜ ਦਾ ਬਲੌਗ ਅਸੀਂ ਉਰੀ ਖਤਮ ਕਰਨ ਲੱਗਾ। ਕਿਵੇਂ ਲੱਗਿਆ ਬਲੌਗ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। Bye bye.